ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਜਿਹੜੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਧੰਨਪਤ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ ਆ। ਪਹਿਲੀ ਗੱਲ ਇਹ ਦੱਸ ਦਿਆਂ, ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਬੱਚਾ ਲਵਾ ਕੇ ਇਹਦਾ ਬਈ ਪਸਮਾ ਕਰਵਾਤਾ ਵਾ ਉਸ ਹਿਸਾਬ ਤੇ, ਕਿਉਂਕਿ ਪਸਮਾ ਦੇ ਨਾਲ ਸਾਨੂੰ ਵੀ ਪਤਾ ਲੱਗ ਜਾਂਦਾ ਵੀ ਮੈਂਹ ਦੇ ਦੁੱਧ ਦੇ ਕਾਰੇ ਕੀ ਕਰੂਗੀ। ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ, ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਧੰਨਪਤ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਠੀਕ ਹੈ ਜੀ।
ਚਲੋ ਸ਼ੁਕਰ ਆ। ਧੰਨਪਤ ਬਾਈ, ਇੱਕ ਵਾਰੀ ਨਾਮ ਦੱਸ ਦਈਏ ਸਾਰਿਆਂ ਨੂੰ ਆਪਣੇ ਬਾਪੂ ਦਾ ਤੇ ਆਪਦਾ।
ਮੇਰਾ ਨਾਂ ਧੰਨਪਤ ਸਿੰਘ ਹੈ, ਬਾਪੂ ਦਾ ਨਿਰਮਲ ਸਿੰਘ।
ਜੀ। ਜੀ, ਘਰ ਦਾ ਐਡਰੈਸ ਬਾਈ?
ਆਪਣਾ ਬਿਜਲੀ ਘਰ ਕੋਲੇ ਜ਼ਿਆਦਾ, ਮੰਨ ਲਓ ਜਾਂ ਗੁਰਦੁਆਰਾ ਸਾਹਿਬ ਵੀ ਕੋਲੇ ਆ, ਨੇੜੇ ਬੈਕ ਸਾਈਡ ਹੀ ਆ ਮੰਨ ਲਓ, ਨੇੜੇ।
ਗੁਰਦੁਆਰਾ ਸਾਹਿਬ ਕੋਲੇ ਹੀ ਆ, ਬਸ ਠੀਕ ਆ।
ਜਾਂ ਪਾਰਕ ਵੀ ਆਪਣੇ ਨੇੜੇ ਆ।
ਧੰਨਪਤ ਬਾਈ, ਅੱਛਾ ਪਾਰਕ ਵੀ ਨੇੜੇ ਹੀ ਆ, ਠੀਕ ਹੈ।
ਹਾਂ, ਨਹੀਂ ਮਾੜਾ ਮੋਟਾ ਜਿੱਦੇ ਕਦੇ ਟਾਈਮ ਹੀ ਨਹੀਂ ਲੱਗਦਾ ਯਾਰ।
ਘੁੰਮਣ ਜਾਣਾ ਵੜਦਾ ਕਿ ਨਹੀਂ ਕਿਤੇ? ਠੀਕ ਹੈ। ਧੰਨਪਤ ਬਾਈ, ਝੋਟੀ ਆ ਜਿਹੜੀ ਇਹ ਪਹਿਲਣ ਹੀ ਆ ਬਾਈ?
ਹਾਂ ਪਹਿਲਾਂ ਨਹੀਂ ਬਾਈ, 10 ਦਿਨ ਹੋ ਗਏ ਬਾਈ।
ਸੂਈ ਕਿੰਨੇ ਦਿਨਾਂ ਦੀ ਆ ਬਾਈ? 10 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਆ ਬਾਈ 10 ਦਿਨਾਂ ਦੀ ਸੂਈ ਥੱਲੇ?
ਹੁਣ ਬਾਈ ਇਹਦੇ ਥੱਲੇ 10 10.5 ਕਿਲੋ ਹੈਗਾ, 11 ਵੀ ਹੋ ਸਕਦਾ, ਪਰ ਇਹਨਾਂ ਦਾ ਪੱਕਾ ਦੁੱਧ ਹੈਗਾ ਜਦ।
ਇਹਨਾਂ ਪੱਕਾ ਹੈਗਾ।
ਹਾਂ ਪੱਕਾ ਹੈਗਾ, ਕੋਈ ਕਹਿਣ ਵਾਲਾ ਨਹੀਂ।
ਚੋਣ ਹਾਂ ਮੂੰਹ ਨੂੰ ਧੱਕ ਗਾਂ ਨੂੰ ਹਨਾ।
ਲੇਵਾ ਮੂਰ ਨੂੰ ਰੱਖੀ ਆ, ਤੱਕ ਗਾਂ ਨੂੰ ਐ, ਕੋਈ ਭੋਰਾ ਨਹੀਂ, ਟਾਈਮ ਤੋਂ ਟਾਈਮ ਚੋ ਕੇ ਆਪਾਂ ਦੇ ਸਕਦੇ ਆ।
ਠੀਕ ਆ। ਚਵਾਈ ਕਿਵੇਂ ਲੱਗੀ ਆ?
ਮੈਂ ਨਾ ਵਧੀਆ ਚਵਾਈ ਬਿਲਕੁਲ, ਸਾਊ ਸਲੱਗ ਬਹੁਤ ਹੈ।
ਠੀਕ ਆ। ਤੇ ਕੱਟੀ ਦੇਗੀ ਕਿ ਕੱਟਾ ਬਾਈ?
ਕੱਟੀ ਕੱਟੀ ਆ ਕੱਟੀ।
ਮਗਰ ਕੱਟੀ ਆ।
ਹਾਂ
ਧੰਨਪਤ ਬਾਈ, ਦੇਣੀ ਕਿੰਨੇ ਦੀ ਆ? ਡਾਲਿਆਂ ਤੇ ਚੜਾਉਣ ਵਾਲਾ ਅੱਜ ਦੱਸ ਦੇ ਮੈਨੂੰ, ਮੁੱਲ ਮੱਲ ਨਾ ਕਰੀ।
1.5 ਦੀ ਦੇ ਦਿੰਦੇ ਆ।
ਹਾਂ ਨਾ ਦੱਸ ਦੇ ਹਜੇ ਵੀ ਤੇਰਾ ਜਮਾਂ ਡਾਲਿਆਂ ਤੇ ਚੜਾਉਣ ਵਾਲਾ ਕੰਮ ਨਿਬੇੜ ਦੇ ਜਿਹੜਾ ਤੈਨੂੰ।
ਤੂੰ ਫਿਰ ਤੂੰ ਦੱਸਦੀ, ਫਿਰ ਮੈਂ ਤਾਂ ਆਪਾਂ ਤਾਂ ਫਿਰ ਇਹ ਜਿਹਾ ਹਿਸਾਬ ਫਿਰ ਕੀ ਹੁੰਦਾ ਕਦੋਂ ਵੀ ਤੂੰ ਵੀ ਸੱਜਣ ਹੀ।
ਚੱਲ ਕਰ ਦੋ, ਮੰਨ ਲਾ ਗੱਲਬਾਤ ਕਰ ਲਈ ਖੁੱਲ ਕੇ, ਦੇ ਦੇ ਯਾਰ ਅਗਲੇ ਨੂੰ।
ਮੈਂ ਨਾ ਵੀ ਤੂੰ ਦੱਸਦੀ ਫਿਰ, ਇਹ ਕੋਈ ਗੱਲ ਨਹੀਂ, ਸੱਜਣ ਹੀ ਆ ਤੂੰ ਵੀ,
ਠੀਕ ਠੀਕ। ਤੋਰੀ ਬਾਈ, ਕੱਢੀ ਬਾਹਰ ਨੂੰ ਤੋਰੀ।
ਕੋਈ ਗੱਲ ਨਹੀਂ। ਫਿਰ
ਲੈ ਮਿੱਤਰੋ, ਪਹਿਲਾ ਸੂਆ ਸੂਈ ਹੋਈ ਆ, 10 ਦਿਨਾਂ ਦੀ ਸੂਈ ਆ, 10.5 11 ਕਿਲੋ ਦੁੱਧ ਤਿਆਰ ਆ।
ਝੋਟੀ ਕੱਦ ਵਜਨ ਵਾਲੀ ਬਹੁਤ, ਸਾਊ ਸਲੱਗ ਬਹੁਤ ਆ।
ਕੱਟੀ ਇਹਦੇ ਮਗਰ ਆ, ਪਿੱਠ ਪੂੜੇ ਵੱਲੋਂ ਖੜਨੀ ਆ ਝੋਟੀ, ਵਜਨ ਵਜੂਦ ਵਾਲੀ ਕੱਦ ਵਾਲੀ ਝੋਟੀ ਆ। ਸਿੰਗਾਂ ਸੁੰਗਾਂ ਦੀ ਵੇਖ ਲਓ ਤੁਸੀਂ, ਵਜਨ ਵੇਖ ਲਓ ਕਰਮਾਂ ਵਾਲੀ ਦੀ। ਤੱਕ ਜ਼ਰੂਰ ਬੇਮਲੂਮੀ ਆ ਜਿਹੜੀ, ਉਹ ਪਿਛਾਂ ਨੂੰ ਘੱਟ ਜਮਾਂ ਵਿਖਾਉਂਦੀ ਆ, ਅੱਗੇ ਨੂੰ ਜਿਹੜਾ ਲੇਵਾ ਵਾ ਉਹ ਪੂਰਾ ਦਿਖਾਉਂਦੀ ਆ ਮਿੱਤਰੋ। ਜਿਹੜਾ ਕਹਿਣ ਤੋਂ ਭਾਵੇਂ ਆ ਵੀ ਮੰਨ ਲਓ ਗਾੜੀ ਜਿਹੜਾ ਅਗਾਂ ਨੂੰ ਵੱਧ ਵਿਖਾਉਂਦੀ ਆ, ਪਛਾੜੀ ਆ ਜਿਹੜੀ ਜਦੋਂ ਤੁਰਦੀ ਆ ਉਦੋਂ ਨਹੀਂ ਦਿਖਾਉਂਦੀ। ਖੜੀ ਮਾੜਾ ਮੋਟਾ ਲੇਵਾ ਪਿਛਾਂ ਨੂੰ ਵਿਖਾਉਂਦੀ ਜ਼ਰੂਰ ਆ, ਪਰ ਜਦੋਂ ਤੁਰਦੀ ਆ ਉਦੋਂ ਬਹੁਤ ਘੱਟ ਦਿਖਾਉਂਦੀ ਆ। ਥਣ ਲੇਵਾ ਸਾਫ ਸੁਥਰਾ ਵਾ ਕਰਮ ਵਾਲੀ ਦਾ। ਬਾਈ ਧੰਨਪਤ, ਜਿਹੜਾ ਮੂੰਹ ਤੇਰੇ ਪਾਸੇ ਵਾਲਾ ਖੜਾ ਜਿੱਧਰ ਥਣ ਜਿਹਾ ਜਿਵੇਂ ਭਾਰਾ ਦਿਖਾਉਂਦੀ, ਕੋਈ ਚੱਕਰ ਤਾਂ ਨਹੀਂ ਹੈਗਾ?
ਨਹੀਂ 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 ਬਾਈ, ਜਮਾਂ ਬਿਲਕੁਲ ਗਰੰਟੀ ਆਪਣੀ 100%।
ਓਕੇ ਓਕੇ ਵੀਰੇ।
ਤੇ ਧੰਨਪਤ ਬਾਈ, ਨੰਬਰ ਦੇਈਂ ਕਰਾਂ ਦੀ ਆਪਦਾ।
98763 42091।
ਹਾਂ। ਇੱਕ ਵਾਰੀ ਹੋਰ ਆਉਣ ਦੇ।
98763 42091।
ਹਾਂ। ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਹੈ, ਉਹ ਵੀ ਲਾ ਦੋ।
ਅਮਨਦੀਪ ਦਾ ਨੰਬਰ ਵੀ ਚਲਾ ਲਾ ਦੀ ਉਹਦਾ ਹੀ। ਅਮਨਦੀਪ ਦਾ ਵੀ ਲਾ ਦੀ, ਉਹਦਾ ਹੀ ਕਰੂ।
ਠੀਕ ਆ ਬਈ, ਇਹ ਦੋਵੇਂ ਨੰਬਰ ਮੈਂ ਸਕਰੀਨ ਦੇ ਉੱਤੇ ਚਲਾ ਦੂੰਗਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਲੱਗਾ ਹੋਇਆ।
ਕਿਉਂ ਝੋਟੀ ਉਸੇ ਦੀ ਆ ਨਾ, ਫਿਰ ਬੰਦੇ ਨੂੰ ਕੋਈ ਹੌਲਾ ਭਾਰਾ ਭਾ ਕਰਨਾ ਹੋਵੇ ਤਾਂ ਅਗਲਾ ਨਿਬੇੜ ਲੈਂਦਾ, ਪਹਿਲਾਂ ਮੈਂ ਲਾਊਂ ਫਿਰ ਉਹ ਲਾਊ, ਹਨਾ।
ਪਿੰਡ ਪੱਖੀ ਕਲਾ, ਜ਼ਿਲ੍ਹਾ ਫਰੀਦਕੋਟ। ਧੰਨਵਾਦ। ਠੀਕ ਹੈ ਬਈ, ਠੀਕ ਹੈ।
ਹਾਂ।